ਉਹਨੇ ਦੱਸਿਆ। ਬਾਅਦ ਚ ਸਾਨੂੰ ਪ੍ਰਧਾਨ ਨਿਸ਼ਾਂਤ ਸ਼ਰਮਾ ਦਾ ਫੋਨ ਆਇਆ, ਫਿਰ ਮੈਂ ਵੀ ਖੁਦ ਮੌਕੇ ਤੇ ਆ, ਮੌਕੇ ਤੇ ਸਾਰਾ ਕੁਝ ਦੇਖਿਆ। ਜਿਹੜੇ ਉਹ ਸਿਰ ਆ, ਉਹ ਕਾਫੀ ਜਿਸ ਤਰ੍ਹਾਂ ਪੁਰਾਣੇ ਨਾ 5-6 ਦਿਨ ਤੋਂ ਹੁੰਦੇ ਆ, ਤੇ ਉਸ ਟਾਈਪ ਦੇ ਆ। ਬਾਅਦ ਚ ਕੋਈ ਬੋਰੀ ਸੀਗੀ, ਬੋਰੀਆਂ ਬੰਦ ਸੀ, ਉਹ ਵੀ ਕੋ ਵੇਖਿਆ, ਉਹਦੇ ਵਿੱਚ ਜਦੋਂ ਉਹਨਾਂ ਨੂੰ ਢੇਰੀ ਕੀਤਾ, ਉਹਦੇ ਵਿੱਚ ਉਹ ਖੱਲ ਮਿਲੀ।
ਜਿੱਦਾਂ ਤੁਸੀਂ ਕਿਹਾ ਕਿ ਜਿਹੜੇ ਸਿਰ ਹੈ ਬੜੇ ਪੁਰਾਣੇ ਸੀਗੇ, ਠੀਕ ਹੈ ਜੀ, ਜਿਹੜੀ ਖੱਲ ਬੋਰੀਆਂ ਚੋਂ ਬਰਾਮਦ ਕੀਤੀ ਉਹ ਤਾਂ ਐਦਾਂ ਹੀ ਲੱਗਦੀ ਪਈ ਜਿੱਦਾਂ ਹੁਣੇ ਖੋਲ ਉਤਾਰੀ ਗਈ ਹੋਵੇ।
ਤਾਜੀ ਖੱਲ ਆ, ਉਹ ਚ ਬਲੱਡ ਲੱਗਾ ਹੋਇਆ।
ਬ੍ਰਦਰ, ਉਹ ਇਸ ਤਰ੍ਹਾਂ ਨਾ ਜਦੋਂ ਬੋਰੀ 'ਚ ਕੋਈ ਚੀਜ਼ ਪੈਕ ਹੁੰਦੀ, ਉਹਦਾ ਮੂੰਹ ਵੱਜ ਜਾਂਦਾ, ਉਹਨੂੰ ਪਾਣੀ ਆ ਜਾਂਦਾ। ਇਸ ਕਰਕੇ ਜਿੰਨੀ ਮਰਜ਼ੀ ਪੁਰਾਣੀ ਹੋਵੇ, ਉਹ ਇਸ ਤਰ੍ਹਾਂ ਜਾਪਦੀ ਜਿੱਦਾਂ ਪਾਣੀ ਉਹਦੇ ਵਿੱਚੋਂ ਚੋਦਾ ਵੀ ਉਹ ਤਾਜ਼ੀ, ਪਰ ਇਹਦੇ ਵਿੱਚ ਕੋਈ ਇਦਾਂ ਦੀ ਫਰੈਸ਼ ਵਾਲੀ ਕੋਈ ਗੱਲ ਨਹੀਂ।
ਹੁਣ ਮਸਲਾ ਹੁਣ ਮਾਮਲਾ ਕੀ ਦਰਜ ਕੀਤਾ ਜਾ ਰਿਹਾ, ਕਿਹਨਾਂ ਬੰਦਿਆਂ ਤੇ ਕੀਤਾ ਜਾ, ਕੋਈ ਸੀਸੀਟੀਵੀ ਫੁਟੇਜ ਦੇਖੀ ਹੋਵੇ?
ਅਸੀਂ ਅਸ਼ਾਦ ਸ਼ਰਮਾ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਦਾ ਬਿਆਨ ਲਿਖ ਲਿਆ। ਜੋ ਵੀ ਸੈਕਸ਼ਨਸ ਆ ਜਿਹੜੀਆਂ ਗਊ ਐਕਟ ਨਾਲ ਰਿਲੇਟਡ ਆ, ਉਹ ਸਾਰੀਆਂ ਲਾ ਕੇ ਤੇ ਪਰਚਾ ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊ।
ਕੋਈ ਸੀਸੀਟੀਵੀ ਫੁਟੇਜ?
ਕੋਸ਼ਿਸ਼ ਕਰ ਰਹੇ ਹਾਂ, ਸੀਸੀਟੀਵੀ ਫੁਟੇਜ ਵੀ ਕੱਢ ਰਹੇ ਹਾਂ ਤੇ ਇਹਦੇ ਡੰਪ ਵੀ ਚੁਕਾ ਰਹੇ ਹਾਂ। ਡੰਪ ਚੁੱਕ ਕੇ ਅਸੀਂ ਜਲਦੀ ਤੋਂ
ਭਾਜੀ, ਕੱਲੀ ਗਊ ਐਕਟ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਿਆ, ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ, ਨਾਲ ਉਹ ਐਕਟ ਲਾਓ, ਠੀਕ ਹੈ ਨਾ?
ਹਾਂ, ਇਹ ਸੀ ਥਾਣਾ
ਬਾਰ-ਬਾਰ ਬਾਰ-ਬਾਰ ਜਿਹੜੀ ਉੱਥੇ ਵੀ ਹੱਤਿਆ ਹੋਈ ਹੈ, ਇੱਥੇ ਵੀ ਹੋ ਰਹੀ ਹੈ।
ਜਾ ਰਹੀ ਹੈ।
ਇੱਕ ਬੇਨਤੀ ਮੇਰੀ, 153 ਏ ਦੰਗਾ ਭੜਕਾਉਣ ਦੀ, ਮੇਰੀ ਬੇਨਤੀ ਅਫਸਰਾਂ ਨਾਲ ਗੱਲ ਕਰ ਲਓ, ਨਹੀਂ ਤਾਂ ਅਸੀਂ ਚੱਲੇ ਬਾਹਰ ਨੂੰ।
ਬਿਲਕੁਲ, ਤੁਸੀਂ ਕਰ ਲਓ।
153 ਏ ਦੰਗਾ ਭੜਕਾਉਣ ਦੀ, ਜਾਣਬੁੱਝ ਕੇ ਹਿੰਦੂਆਂ ਨੂੰ ਭੜਕਾਉਣ ਦੀ ਕੋਸ਼ਿਸ਼, 295 ਏ ਬਣਦੀ ਆ ਤੇ ਜਿਹੜਾ ਕਤਲ ਕੀਤਾ ਗਿਆ, ਬਸ ਜੋ ਧਾਰਾ ਜਿਹੜੀ ਬਣਦੀ ਆ ਆਪਾਂ ਉਸ ਹਿਸਾਬ ਨਾਲ।
ਅਸੀਂ ਲਾ ਰਹੇ ਹਾਂ।
ਬ੍ਰਦਰ, ਇੱਕ ਮਿੰਟ ਵੇਖਿਓ, ਇਹਦੇ 'ਚ ਜੋ ਸੈਕਸ਼ਨ ਹੈ ਤੁਸੀਂ ਬਿਲਕੁਲ ਸੈਟੀਸਫਾਈ ਉਹਦੀ ਕਾਪੀ ਹੈਗੀ ਤੁਹਾਡੇ ਕੋਲ ਜਿਹੜਾ ਕੱਲ ਪਰਚਾ ਦਰਜ ਹੋਇਆ?
ਬਸ। ਕੱਲ ਪਰਚਾ ਦਰਜ ਕਾਪੀ ਮੇਰੇ ਕੋਲ ਆ।
ਦੇ ਦਿਓ।
ਮੈਂ ਦੇ ਦੇਣਾ ਕਾਪੀ ਤੁਹਾਨੂੰ। ਉਹਦੇ ਵਿੱਚ ਕੀ ਹੋਇਆ, ਉਹਦੇ ਵਿੱਚ ਜਿਹੜਾ 153 ਏ ਤੇ ਜਿਹੜਾ ਕਤਲ ਦਾ ਮਾਮਲਾ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਮੈਂ ਤੁਹਾਨੂੰ ਦੱਸਦਾ।
ਆਪਾਂ ਜੋ ਪੂਰੀ ਕਾਨੂੰਨ ਅਨੁਸਾਰ ਹੈ, ਪੂਰੀ ਹਰ
ਮੈਂ ਕਿਹਾ ਤੁਸੀਂ ਐਸਡੀਐਮ ਸਾਹਿਬ, ਸਾਡੇ ਨਾਲ ਉੱਥੇ ਐਸਡੀਐਮ ਸਾਹਿਬ ਨਾਲ ਗੱਲ ਹੋਈ, ਜੋ ਵਾਧਾ ਉਹਦੇ ਵਿੱਚ ਉਹਨਾਂ ਨੇ ਐਡ ਕਰਾਇਆ ਨਾ।
ਪ੍ਰਧਾਨ ਜੀ।
153 ਏ ਐਡ ਹੋਇਆ, ਠੀਕ ਹੈ ਜੀ। ਜੋ ਕਤਲ ਦਾ ਮਾਮਲਾ ਆ, ਇਹ ਬੇਸਿਕਲੀ ਕਤਲ ਆ, ਇਹ ਗਊਆਂ ਦਾ ਕਤਲ ਆ।
ਇਹ ਪ੍ਰਧਾਨ ਜੀ, ਤੁਸੀਂ ਇੱਕ ਮਿੰਟ ਆਪਣਾ ਬਿਆਨ ਫੜ ਲਓ, ਅਸੀਂ ਸਭ ਕੁਝ ਲਿਖਿਆ ਹੈ।
ਸਾਰਾ ਕੁਝ ਲਿਖਤਾ ਸੀ।
ਉਸ ਹਿਸਾਬ ਨਾਲ ਅਸੀਂ ਕਾਰਵਾਈ
ਬਾਕੀ ਮੈਡੀਕਲ ਹੋ ਜਾਣਾ।
ਇਹ ਚੀਜ਼ਾਂ ਆਪਾਂ ਸਾਰੀਆਂ ਹੁਣੇ ਕਵਰ ਕਰ ਲੈਣੀਆਂ ਤਾਂ ਮੈਡੀਕਲ ਹੋ ਜਾਣਾ।
ਡਾਕਟਰ ਸਾਹਿਬ ਨੂੰ ਦੱਸ ਦੇਣਾ ਕਿੰਨੇ ਪੁਰਾਣੀ ਲਾਸ਼
ਜਿਹੜੀਆਂ ਸੈਕਸ਼ਨ ਵਾਧਾ ਘਾਟਾ ਡਾਕਟਰ ਦੀ ਰਿਪੋਰਟ ਮੁਤਾਬਕ ਹੋ ਜਾਣਾ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਜੋ ਧਾਰਾ ਬਣਦੀ ਆ, ਆਪਾਂ ਉਸ ਧਾਰਾ ਕੱਲ੍ਹ ਨੂੰ ਤੁਸੀਂ ਮੈਨੂੰ 295 ਕੱਟ ਕੇ ਦੇ ਦਿਓ।
ਤੁਹਾਡੇ ਨਾਲ ਸਹਿਮਤ ਆ।
ਨਹੀਂ, ਨਹੀਂ, ਨਹੀਂ,
295 ਮੁੜ ਕੇ ਫੇਰ ਰੌਲਾ ਪਊਗਾ ਉਸ ਚੀਜ਼ ਦਾ, ਆਪਾਂ ਕਲੀਅਰ ਕਰਨੀ ਚੰਗੀ ਹੁੰਦੀ ਆ।
ਤੁਹਾਨੂੰ ਕੋਈ ਇਤਬਾਰ ਹੈਗਾ ਕਿ ਨਹੀਂ?
ਮੈਂ ਕਿਹਾ ਇਤਬਾਰ ਆ।
ਤੁਹਾਡਾ ਇੱਕ ਮਿੰਟ ਚੋਂ ਕਿਹਾ ਵੀ, ਇੱਕ ਵਾਰੀ ਵੀ ਕਿਹਾ ਵੀ FIR ਨਹੀਂ ਦਰਜ ਕਰਨੀ।
ਭਾਜੀ, FIR ਗੱਲ ਨਹੀਂ ਸਮਝੇ, ਤੁਹਾਡੇ ਸਾਹਮਣੇ ਏਡੀ ਵੱਡੀ
ਭਾਜੀ, ਉਹ ਤਾਂ ਕਰਨੀ ਪੈਣੀ ਹੈ, ਜਿਹੜੀ ਚੀਜ਼ ਹੋਈ ਹੈ ਉਹ ਕਰਨੀ ਪੈਣੀ, ਉਹ ਨਾਲ ਹੀ
ਤੁਹਾਡਾ ਜਿਹੜਾ ਸਬ ਇੰਸਪੈਕਟਰ ਸਤਪਾਲ ਕਿਹੜਾ ਆ, ਮੈਨੂੰ ਪਹਿਲਾਂ ਉਹ ਦੱਸਿਆ ਜਾਵੇ, ਜਿਹੜਾ ਕਹਿ ਰਿਹਾ, ਨਹੀਂ ਨਹੀਂ, ਜਿਹੜਾ ਕਹਿ ਰਿਹਾ ਕਿ ਇਹ ਤਾਂ ਹੱਡਾ ਰੋੜੀ ਤੋਂ ਗਾਂ ਦਾ ਸਿਰ ਲੈਣ ਦਾ, ਹੁਣ ਆ ਵੀ ਹੱਡਾ ਰੋੜੀ ਤੋਂ ਲੈਣ ਦੀਆਂ ਗਾਂ ਦੀਆਂ ਜਿਹੜੀਆਂ ਚਮੜੀਆਂ, ਇਹ ਵੀ ਹੱਡਾ ਰੋੜੀ ਤੋਂ ਆ ਗਈਆਂ।
ਚਲੋ, ਅਸੀਂ ਇਸੇ ਕਰਕੇ ਬ੍ਰਦਰ ਮੌਕੇ ਤੇ ਆਏ।
ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ ਸੀ, ਤੁਸੀਂ ਆਓ ਮੌਕੇ ਤੇ, ਮੌਕਾ ਦੇਖੋ।
ਚਲੋ, ਆਪ ਬਿਆਨ ਪੜੋ।
ਬਿਆਨ ਪੜੋ।
ਸ਼ਾਨ ਜੀ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਇਹ ਆ ਕਿ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਬਰਿਆਣੇ ਦੇ ਵਿੱਚ ਗਊਆਂ ਦੇ ਸਿਰ ਜਿਹੜੇ ਆ ਉਹ ਕਤਲ ਕੀਤੇ ਗਏ ਗਊਆਂ ਦੇ ਸਿਰ ਪਏ ਆ।
ਜੀ ਜੀ। ਠੀਕ ਹੈ।
ਅਸੀਂ ਪ੍ਰਸ਼ਾਸਨ ਨੂੰ ਅਲਟੀਮੇਟ ਦਿੱਤਾ, ਪ੍ਰਸ਼ਾਸਨ ਨੂੰ ਇਹ ਗੱਲ ਕਹੀ ਵੀ ਇੱਥੇ ਗਊਆਂ ਦੇ ਸਿਰ ਜਿਹੜੇ ਆ ਉਹ ਮਿਲੇ ਆ। ਪ੍ਰਸ਼ਾਸਨ ਦਾ ਕੋਈ ਸਬ ਇੰਸਪੈਕਟਰ ਸਤਪਾਲ, ਉਹ ਸਾਨੂੰ ਕਹਿੰਦੇ ਜੀ ਕੋਈ ਲਾਗੇ ਹੱਡਾ ਰੋੜੀ ਆ, ਉੱਥੋਂ ਕੁੱਤਾ ਕੱਤਾ ਇੱਕ ਦਾ ਸਿਰ ਲੈ ਆ, ਅਦਰਵਾਈਜ਼ ਇਦਾਂ ਦੀ ਕੋਈ ਗੱਲਬਾਤ ਨਹੀਂ। ਮੈਂ ਉਹ ਸਿਰ ਜਿਹੜਾ ਆ ਸਿੱਟ ਆਇਆ। ਕਹਿੰਦੇ ਜੀ ਕਿਉਂ ਸਿੱਟ ਆਏ ਆਪਾਂ?
ਕਿਉਂਕਿ ਅਸੀਂ ਪਿਛਲੇ 2-2.5 ਘੰਟੇ ਤੋਂ ਇੱਥੇ ਸਰਚ ਕਰ ਰਹੇ, ਸਾਰਾ ਸਾਰਾ ਏਰੀਆ ਸਰਚ ਕਰ ਰਹੇ ਸੀ, ਜਿੱਥੇ ਜਿੱਥੇ ਮੋਮਡਨ ਇਲਾਕਾ ਹੈ, ਜਿੱਥੇ ਜਿੱਥੇ ਗਾਵਾਂ ਵੱਢ ਹੁੰਦੀਆਂ, ਅਸੀਂ ਸਾਰੇ ਉਸ ਏਰੀਆ 'ਚ ਜਾ ਕੇ ਆਏ ਆ। ਸਾਰੀ ਟੀਮ ਸਾਡੀ ਇਸ ਏਰੀਆ ਦੇ ਵਿੱਚ 2-2.5 ਘੰਟੇ ਹੋ ਗਏ ਘੁੰਮਦੀ ਨੂੰ। ਐਂਡ ਸਾਨੂੰ ਇੱਥੇ ਆ ਸਿਰ ਮਿਲੇ ਆ ਔਰ ਜਿਹੜੇ ਲੋਕ ਨੇ ਆ ਸਾਡੇ ਬਜ਼ੁਰਗ ਨੇ, ਇਹ ਵੀ ਇੱਥੇ ਇਹੀ ਕਹਿ ਰਹੇ ਵੀ ਇੱਥੇ ਜਿਹੜਾ ਗਾਵਾਂ ਜਿਹੜੇ ਸਿਰ ਜਿਹੜੇ ਵੱਢੇ ਜਾਂਦੇ ਆ, ਸਿੱਟੇ ਜਾਂਦੇ ਆ। ਗਾਵਾਂ ਦੇ ਸਿਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੇ ਟਾਲ ਮਟੋਲ ਕਰਨ ਦੀ ਜਦੋਂ ਕੋਸ਼ਿਸ਼ ਕੀਤੀ, ਅਸੀਂ ਸਿਰ ਦੇ ਨਾਲ ਨਾਲ ਪੁਲ ਦੀ ਚਮੜੀ ਜਿਹੜੀ ਆ, ਜਿਹੜੀ ਗਊ ਦੀ ਪੂਰੀ ਚਮੜੀ ਹੁੰਦੀ ਆ, ਉਹ ਗਊ ਦਾ ਪੂਰੀ ਦੀ ਪੂਰੀ ਜਿਹੜੀ ਸਾਰੀ ਦੀ ਸਾਰੀ ਜਿਹੜੀ ਵੱਢੀ ਗਈ, ਕੱਟੀ ਗਈ, ਉਹ ਸਾਰਾ ਕੁਝ ਇੱਥੇ ਬਰਾਮਦ ਕਰ ਲਿਆ, ਲੱਤਾਂ ਬਰਾਮਦ ਕਰ ਲਈਆਂ। ਇਸ ਗਊਆਂ ਤੋਂ ਮਾਂਸ ਲਾਹ ਕੇ ਇਹ ਜਿਹੜੇ ਵੀ ਸ਼ਰਾਰਤੀ ਅਨਸਰ ਨੇ, ਜਿਹੜੇ ਵੀ ਨਪੁੰਸਕ ਨੇ ਇਹ ਘਟਨਾ ਕੀਤੀ ਆ, ਅਸੀਂ ਪ੍ਰਸ਼ਾਸਨ ਨੂੰ ਅਲਟੀਮੇਟ ਦੇ ਰਹੇ ਹਾਂ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਔਰ ਦੰਗਾ ਭੜਕਾਉਣ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੇ ਸਾਜ਼ਿਸ਼ ਇਹ ਜਾਣਬੁੱਝ ਕੇ ਰਚ ਰਹੇ ਆ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਆਏ ਦਿਨ ਦੇਸ਼ ਵਿਰੋਧੀ ਗੱਲਾਂ ਕਰਦੇ ਨੇ, ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਦੇਸ਼ ਦੇ ਵਿੱਚ ਹਿੰਦੂਆਂ ਨੂੰ ਜਾਣਬੁੱਝ ਕੇ ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ
ਇਹ ਕੌਣ ਲੋਕ ਹੈ ਜਿਹੜੇ ਰਚ ਰਹੇ ਆ? ਕਿਤੇ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਕਿ ਨਵੀਂ ਸਰਕਾਰ ਆਉਣ ਤੋਂ ਪਹਿਲਾਂ ਮਾਹੌਲ ਸ਼ਹਿਰ ਪੰਜਾਬ ਦਾ ਖਰਾਬ ਕਰਨ ਦਾ ਮਾਹੌਲ ਬਣਾਇਆ?
ਬੇਸਿਕਲੀ ਸਾਨੂੰ ਇਨਫੋਰਮੇਸ਼ਨ ਵੀ ਇਹੀ ਮਿਲੀ ਵੀ ਜਿੱਦਣ ਸਰਕਾਰ ਬਣੀ ਆ ਜੀ, ਜਿੱਦਣ ਸਰਕਾਰ ਬਣੀ ਆ, 2-3 ਦਿਨਾਂ ਤੋਂ ਇੱਥੇ ਆ ਕੰਮ ਹੋਣ ਲੱਗਾ। ਅਸੀਂ ਮਾਨਯੋਗ ਮੀਡੀਆ ਦੇ ਮਾਧਿਅਮ ਰਾਹੀਂ ਮਾਨਯੋਗ ਸੀਐਮ ਸਾਹਿਬ Bhagwant Mann ਜੀ ਨੂੰ ਇੱਕ ਬੇਨਤੀ ਲਾਉਂਦੇ ਹਾਂ, ਆਉਣ ਵਾਲੇ ਟਾਈਮ 'ਚ ਅਸੀਂ 70 ਗਊ ਤਸਕਰਾਂ ਦੀ ਲਿਸਟ ਜਿਹੜੀ ਬਹੁਤ ਜਲਦੀ ਪ੍ਰੈਸ ਕਾਨਫਰੰਸ ਕਰਕੇ ਜਾਰੀ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਉੱਤੇ 20 20 25 25 50 50 ਮੁਕੱਦਮੇ ਨੇ। ਪ੍ਰਸ਼ਾਸਨ ਹਮੇਸ਼ਾ ਮੁਕੱਦਮਾ ਦਰਜ ਕਰਦਾ, ਉਹ ਲੱਗੇ ਜ਼ਮਾਨਤ ਲੈ ਕੇ ਫਿਰ ਉਹੀ ਕੰਮ ਕਰਦੇ ਆ, ਕਿਉਂਕਿ ਇਹ ਗਊ ਤਸਕਰੀ ਉਦੋਂ ਤੱਕ ਨਹੀਂ ਰੁਕ ਸਕਦੀ ਜਦੋਂ ਤੱਕ ਇੱਥੇ ਯੋਗੀ ਰਾਜ ਨਹੀਂ ਆਏਗਾ। ਯੋਗੀ ਦੇ ਰਾਜ ਦੇ ਵਿੱਚ ਤੁਸੀਂ ਦੇਖ ਲਓ, ਅੱਜ ਕੱਲ੍ਹ ਉੱਥੇ ਗਊ ਤਸਕਰੀ ਬਿਲਕੁਲ ਬੰਦ ਆ। ਅਸੀਂ ਆਪ ਸਰਕਾਰ ਅੱਗੇ, ਆਪ ਦੇ ਐਮਐਲਏ ਅੱਗੇ,
ਜੇ ਇਹਦਾ ਹੱਥ ਨਹੀਂ ਪਾਇਆ ਜਾਂਦਾ, ਨੱਥ ਨਹੀਂ ਪਾਈ ਜਾਂਦੀ ਇਹਨਾਂ ਲੋਕਾਂ ਨੂੰ, ਤੁਹਾਡਾ ਅਗਲਾ
ਅਸੀਂ ਨੱਥ ਖੁਦ ਪਾਵਾਂਗੇ। ਸਾਨੂੰ ਨੱਥ ਪਾਣੀ ਆਂਦੀ ਹੈ, ਸਾਨੂੰ ਹਥਿਆਰ ਵੀ ਚੱਕਣੇ ਆਂਦੇ, ਅਸੀਂ ਸਭ ਕੁਝ ਕਰਾਂਗੇ। ਸਾਡੇ ਕੋਲ 70 ਬੰਦਿਆਂ ਦੇ ਬਾਈ ਨੇਮ ਨਾਮ ਆ ਗਊ ਤਸਕਰ, ਜਿਹੜੇ ਕਿ ਗਊ ਤਸਕਰੀ ਕਰਦੇ ਆ, ਗਊਆਂ ਨੂੰ ਵੱਢਦੇ ਆ, ਉਹ ਗਊਆਂ ਨੂੰ ਵੱਢ ਕੇ ਲੈ ਕੇ ਜਾਂਦੇ ਆ। ਕੱਲ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਟਾਂਡਾ ਉਰਮੜ ਚ ਮਾਮਲਾ ਹੋਇਆ, ਉਹਦੇ ਵਿੱਚ ਵੀ ਬੰਦਾ ਦੋਸ਼ੀ ਗ੍ਰਿਫਤਾਰ ਹੋ ਚੁੱਕਾ ਹੋਇਆ, ਗੱਡੀ ਵੀ ਬਰਾਮਦ ਕਰ ਲਈ ਪੁਲਿਸ ਨੇ। ਅਸੀਂ ਪੁਲਿਸ ਨੂੰ ਇਹ, ਕਿਉਂਕਿ ਸਾਡੀ ਬਹਾਦਰ ਪੁਲਿਸ ਆ, ਅਸੀਂ ਪੁਲਿਸ ਨੂੰ ਇਹ ਕਵਾਂਗੇ ਕਿ ਸਾਰੇ ਕੰਮ ਛੱਡ ਕੇ ਇਹ ਜਿਹੜਾ ਹਿੰਦੂ ਧਰਮ ਦੀ ਬੜੀ ਵੱਡੀ ਬੇਅਦਬੀ ਜਿਹੜੀ ਹੋਈ ਆ, ਇਹਨੂੰ ਜਲਦ ਤੋਂ ਜਲਦ ਟਰੇਸ ਕੀਤਾ ਜਾਵੇ। ਟਰੇਸ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਾਇਆ ਜਾਵੇ। ਅਗਰ ਇਹ ਪ੍ਰਸ਼ਾਸਨ ਇਸ ਮੈਟਰ ਨੂੰ ਲਾਈਟਲੀ ਜਾਂ ਢਿੱਲਾ ਲੈਂਦਾ ਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਬੰਦ ਦੀ ਕਾਲ ਵੀ ਦੇਵਾਂਗੇ ਔਰ ਪੰਜਾਬ ਦੇ ਸਾਰੇ ਹਿੰਦੂ ਸੰਗਠਨ ਇਸੇ ਜਗ੍ਹਾ ਤੇ ਇਕੱਠੇ ਕਰਾਂਗੇ ਔਰ ਉਹ ਉਦੋਂ ਤੱਕ ਇਹ ਧਰਨਾ ਬੰਦ ਨਹੀਂ ਹੋਏਗਾ ਜਦੋਂ ਤੱਕ ਪ੍ਰਸ਼ਾਸਨ ਬੰਦੇ ਨਹੀਂ ਫੜ ਲੈਂਦੀ।
ਬਜ਼ੁਰਗੋ, ਤੁਹਾਡਾ ਨਾਲ ਹੈ ਕਿ ਤੁਸੀਂ ਇੱਥੇ ਰਹਿੰਦੇ ਹੋ, ਆਏ ਦਿਨ ਇਹੋ ਜਿਹੇ ਮਾਮਲੇ ਨਜ਼ਰ ਆਉਂਦੇ, ਕਿੱਦਾਂ ਦਾ ਤੁਹਾਨੂੰ?
ਪਹਿਲਾਂ ਕਦੀ ਵੀ ਨਹੀਂ ਹੋਇਆ ਸੀਗਾ, ਜਦੋਂ ਦੀ ਇਹ ਆਪ ਸਰਕਾਰ ਆਈ ਹੈ ਨਾ, ਉਸ ਤੋਂ ਦੂਜੇ ਦਿਨ ਹੀ ਇਹ ਸ਼ੁਰੂ ਹੋਇਆ ਕੰਮ।
ਉਸ ਤੋਂ ਬਾਅਦ ਆਉਣਾ ਸ਼ੁਰੂ ਹੋ ਗਿਆ, 2 ਦਿਨ 3 ਦਿਨ ਤੋਂ ਲਗਾਤਾਰ ਹੁੰਦਾ ਪਿਆ।
ਬਸ ਮੇਰੇ ਕੋਲ ਇੰਨੀ ਹੈ ਬਸ।
ਬੰਟੀ ਜੀ, ਕੀ ਮਾਮਲਾ ਹੈ?
ਅੱਜ ਸ਼ਾਨ ਜੀ ਦਾ ਫੋਨ ਆਇਆ ਸੀ, ਜਿੱਦਾਂ ਕਿ ਕੱਲ ਟਾਂਡੇ ਵਿੱਚ ਗਊ ਹੱਤਿਆ ਹੋਈ ਆ, ਉੱਥੇ ਟੋਟੇ ਟੋਟੇ ਕਰਕੇ ਗਊਆਂ ਦੇ ਸੁੱਟੇ ਗਏ, ਸਿਰ ਕਲਮ ਕੀਤੇ ਗਏ ਆ। ਕੱਲ ਉੱਥੇ ਜਿਹੜੇ ਪੁਲਿਸ ਪ੍ਰਸ਼ਾਸਨ ਉੱਥੇ ਵੀ ਬੜਾ ਟਾਵਾਂਟੋਲ ਕੀਤੀ। ਉੱਥੇ ਵੀ ਸਾਡੇ ਹਿੰਦੂ ਭਰਾਵਾਂ ਨੇ, ਜਿੱਦਾਂ ਕਿ ਦੱਸਿਆ ਪਹਿਲੇ, ਸਾਡੇ ਹਿੰਦੂ ਭਰਾਵਾਂ ਨੇ ਜਦੋਂ ਉਹਨਾਂ ਦੀ ਨਹੀਂ ਸੁਣੀ ਗਈ, ਪਰਚਾ ਨਹੀਂ ਦਰਜ ਕੀਤਾ ਗਿਆ, ਤੇ ਹਿੰਦੂ ਭਰਾਵਾਂ ਨੇ ਉੱਥੇ ਰੋਡ ਜਾਮ ਕੀਤਾ ਤੇ ਉੱਥੇ ਐਸਪੀ ਵੱਲੋਂ ਹਿੰਦੂਆਂ ਨੂੰ ਕਿਹਾ ਗਿਆ ਕਿ ਤੁਹਾਡੇ ਤੇ ਪਰਚਾ ਦਰਜ ਕਰ ਦੇਣਾ, ਤੁਸੀਂ ਰੋਡ ਜਾਮ ਕਰ ਰਹੇ ਹੋ। ਤਾਂ ਜਦੋਂ ਉੱਥੇ ਸਾਰੇ ਹਿੰਦੂ ਸਮਾਜ ਇਕੱਠਾ ਹੋ ਗਿਆ ਤਾਂ ਉੱਥੇ ਪਰਚਾ ਦਰਜ ਕੀਤਾ ਗਿਆ ਤੇ ਉੱਥੇ ਪਰਚਾ ਦਰਜ। ਅੱਜ ਜਲੰਧਰ ਵਿੱਚ ਐਡੀ ਵੱਡੀ ਘਟਨਾ ਹੋਈ ਹੈ, ਲਗਾਤਾਰ ਇਹ ਘਟਨਾ ਹੋ ਰਹੀ ਹੈ, ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਇਹ ਵੀ ਕਹਿੰਦੇ ਆ, ਅੱਜ ਜਿਸ ਦਿਨ ਦੀ ਆਮ ਆਦਮੀ ਪਾਰਟੀ ਆਈ ਹੈ ਉਸ ਦਿਨ ਦਾ ਹੀ ਇਹ ਮਾਹੌਲ ਖਰਾਬ ਹੋ ਰਿਹਾ। ਉਸ ਤੋਂ ਪਹਿਲੇ ਕੋਈ ਇਦਾਂ ਦੀ ਘਟਨਾ ਨਹੀਂ ਹੋ ਰਹੀ। ਜੇ ਹੋ ਵੀ ਰਹੀ ਸੀ ਤਾਂ ਕਿਤੇ ਨਾ ਕਿਤੇ ਨਕੇਲ ਪਾ ਰਹੀ ਹੈ। ਪੁਲਿਸ ਵੀ ਮੂਰਖ ਦਰਸ਼ਕ ਬਣੀ ਪਈ ਹੈ।
ਬੰਟੀ ਜੀ, ਕੋਈ ਹਜੇ ਆਮ ਆਦਮੀ ਪਾਰਟੀ ਨੇ ਸਹੁੰ ਨਹੀਂ ਚੱਕੀ। ਆਈ ਦਾ ਮਤਲਬ ਤੇ ਤਾਂ ਹੋਏਗਾ ਜੇ ਉਹ ਆਪਣੇ ਆਪ ਤੇ ਬੈਠੇ ਹੋਣ।
ਸਰਕਾਰ ਉਹਨਾਂ ਦੀ
ਸੋ ਨਹੀਂ ਚੱਕੀ, ਸਰਕਾਰ ਤੇ ਉਹਨਾਂ ਦੀ ਬਣ ਗਈ, ਐਮਐਲਏ ਉਹਨਾਂ ਦੇ ਬਣ ਗਏ, ਸਾਰਾ ਕੁਝ ਉਹਨਾਂ ਦਾ ਬਣ ਗਿਆ, ਰਹਿ ਕੀ ਗਿਆ? ਸਹੁੰ ਚੱਕਣ ਦੀ ਕੋਈ ਵੱਡੀ ਗੱਲ ਨਹੀਂ, ਸਰਕਾਰ ਹੀ ਜਦ ਬਣ ਗਈ।
ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸ਼ਰਤ ਹੈ?
ਕਿਤੇ ਨਾ ਕਿਤੇ ਭਾਜੀ।
ਐਮਐਲਏ ਦਾ ਬਿਆਨ ਆ ਜੀ।
ਹਾਂਜੀ।
ਅਮਨ ਅਰੋੜਾ ਆਮ ਆਦਮੀ ਪਾਰਟੀ ਦਾ ਐਮਐਲਏ ਆ ਇੱਕ।
ਜੀ, ਜੀ।
ਉਹਦਾ ਅੱਜ ਤੋਂ 1 ਸਾਲ ਪਹਿਲਾਂ ਇੱਕ ਬਿਆਨ ਵਾਇਰਲ ਹੋਇਆ ਸੀ, ਜਿੱਥੇ ਸ਼ਾਹ ਸ਼ਰਮਾ ਜੀ ਨੇ ਅਸੀਂ ਸਾਰਿਆਂ ਦਾ ਵਿਰੋਧ ਵੀ ਕੀਤਾ ਸੀ।
ਕੀ?
ਉਹਨੇ ਕਿਹਾ ਸੀ ਜਿਹੜੀਆਂ ਗਊ ਧਨ ਆਵਾਰਾ ਇੱਥੇ ਘੁੰਮ ਰਿਹਾ ਸੜਕਾਂ ਦੇ ਉੱਤੇ, ਉਹਨਾਂ ਸਾਰਿਆਂ ਨੂੰ ਸਲਾਟਰ ਹਾਊਸ ਭੇਜ ਕੇ ਉਹਨਾਂ ਦੀ ਖਪਤ ਕੀਤੀ ਜਾਵੇ। ਤੇ ਇਹਨਾਂ ਦੀ ਸਰਕਾਰ ਆਂਦਿਆਂ ਹੀ ਇਹ ਕੰਮ ਸ਼ੁਰੂ ਹੋ ਗਿਆ, ਯਾਨੀ ਕਿ ਇਹਨਾਂ ਦਾ ਹੀ ਹੱਥ ਆ ਫਿਰ।
ਤੁਹਾਡੇ ਕੋਲ ਉਹਦੀ ਕੋਈ ਕਾਪੀ ਹੈਗੀ ਜਾਂ ਜਿਹੜਾ ਤੁਸੀਂ ਐਡਾ ਵੱਡਾ ਐਲੀਗੇਸ਼ਨ ਲਗਾ ਰਹੇ ਹੋ ਉਹਦੀ ਕੋਈ ਰਿਕਾਰਡਿੰਗ?
ਸਰ, ਉਹ ਪ੍ਰੈਸ ਨੋਟ ਮੀਡੀਆ ਨੇ ਹੀ ਉਸ ਪ੍ਰੈਸ ਨੋਟ ਨੂੰ ਹਾਈਲਾਈਟ ਕੀਤਾ ਸੀਗਾ।
ਮਸਲਾ ਬ੍ਰਦਰ ਇਹ ਸੀਗਾ, ਸਾਨੂੰ 112 ਤੋਂ ਕਾਲ ਗਈ ਸੀ ਵੀ ਇੱਥੇ ਕੋਈ ਜਿੱਦਾਂ ਦੇ ਗਊਆਂ ਦੇ ਸਿਰ ਹੁੰਦੇ ਆ, ਉਦਾਂ ਦੇ ਕੋਈ ਚੀਜ਼ ਪਈ ਆ। ਸਾਡਾ ਸਬ ਇੰਸਪੈਕਟਰ ਸਤਪਾਲ ਮੌਕੇ ਤੇ ਆਇਆ, ਉਹਨੇ ਦੱਸਿਆ। ਬਾਅਦ ਚ ਸਾਨੂੰ ਪ੍ਰਧਾਨ ਸ਼ਾਂਤ ਸ਼ਰਮਾ ਦਾ ਫੋਨ ਆਇਆ, ਫਿਰ ਮੈਂ ਵੀ ਖੁਦ ਮੌਕੇ ਤੇ ਆ। ਮੌਕੇ ਤੇ ਸਾਰਾ ਕੁਝ ਦੇਖਿਆ। ਜਿਹੜੇ ਉਹ ਸਿਰ ਆ, ਉਹ ਕਾਫੀ ਜਿਸ ਤਰ੍ਹਾਂ ਪੁਰਾਣੇ ਨਾ 5-6 ਦਿਨ ਤੋਂ ਹੁੰਦੇ ਆ, ਤੇ ਉਸ ਟਾਈਪ ਦੇ ਆ। ਬਾਅਦ ਚ ਕੋਈ ਬੋਰੀ ਸੀਗੀ, ਬੋਰੀਆਂ ਬੰਦ ਸੀ, ਉਹ ਵੀ ਕੋ ਵੇਖਿਆ, ਉਹਦੇ ਵਿੱਚ ਜਦੋਂ ਉਹਨਾਂ ਨੂੰ ਢੇਰੀ ਕੀਤਾ, ਉਹਦੇ ਵਿੱਚ ਉਹ ਖੱਲ ਮਿਲੀ।
ਜਿੱਦਾਂ ਤੁਸੀਂ ਕਿਹਾ ਕਿ ਜਿਹੜੇ ਸਿਰ ਹੈ ਬੜੇ ਪੁਰਾਣੇ ਸੀਗੇ, ਠੀਕ ਹੈ ਜੀ, ਜਿਹੜੀ ਖੱਲ ਬੋਰੀਆਂ ਚੋਂ ਬਰਾਮਦ ਕੀਤੀ ਉਹ ਤਾਂ ਐਦਾਂ ਹੀ ਲੱਗਦੀ ਪਈ ਜਿੱਦਾਂ ਹੁਣੇ ਉਤਾਰੀ ਗਈ ਹੋਵੇ।
ਤਾਜੀ ਖੱਲ ਆ, ਉਹ ਚ ਬਲੱਡ ਲੱਗਾ ਹੋਇਆ।
ਬ੍ਰਦਰ, ਉਹ ਇਸ ਤਰ੍ਹਾਂ ਨਾ ਜਦੋਂ ਬੋਰੀ 'ਚ ਕੋਈ ਚੀਜ਼ ਪੈਕ ਹੁੰਦੀ, ਉਹਦਾ ਮੂੰਹ ਵੱਜ ਜਾਂਦਾ, ਉਹਨੂੰ ਪਾਣੀ ਆ ਜਾਂਦਾ। ਇਸ ਕਰਕੇ ਜਿੰਨੀ ਮਰਜ਼ੀ ਪੁਰਾਣੀ ਹੋਵੇ, ਉਹ ਇਸ ਤਰ੍ਹਾਂ ਜਾਪਦੀ ਜਿੱਦਾਂ ਪਾਣੀ ਉਹਦੇ ਵਿੱਚੋਂ ਚੋਦਾ ਵੀ ਉਹ ਤਾਜੀ, ਪਰ ਇਹਦੇ ਵਿੱਚ ਕੋਈ ਇਦਾਂ ਦੀ ਫਰੈਸ਼ ਵਾਲੀ ਕੋਈ ਗੱਲ ਨਹੀਂ।
ਹੁਣ ਮਸਲਾ ਹੁਣ ਮਾਮਲਾ ਕੀ ਦਰਜ ਕੀਤਾ ਜਾ ਰਿਹਾ, ਕਿਹਨਾਂ ਬੰਦਿਆਂ ਤੇ ਕੀਤਾ ਜਾ, ਕੋਈ ਸੀਸੀਟੀਵੀ ਫੁਟੇਜ?